ਤੇ ਇਹ ਕੰਮ ਲੋਟ ਨਾ ਆਉਣਾ ਏ।
ਉਹੀਓ ਹੀ ਆ ਰਹੇ ਆ ਲੋਟ
ਗੰਦੀ ਫੈਕਟਰੀ ਸਾਥੋਂ ਨਾ ਹੁਣ ਜਾਏ ਸਹਾਰੀਆ, ਗੰਦੀ ਫੈਕਟਰੀ ਸਾਥੋਂ ਨਾ ਹੁਣ ਜਾਏ ਸਹਾਰੀਆ। ਚਾਰ ਪਿੰਡਾਂ ਦੇ ਵਿੱਚ ਜੋ ਛਿੜ ਪਈ ਨਵੀਂ ਬਿਮਾਰੀ ਆ, ਆ ਚਾਰ ਪਿੰਡਾਂ ਦੇ ਵਿੱਚ ਜੋ ਛਿੜ ਪਈ ਨਵੀਂ ਬਿਮਾਰੀ ਆ। ਮੁੰਡੇ ਕੁੜੀ ਦੇ ਰਿਸ਼ਤੇ ਦਾ ਵੀ ਫਿਕਰ ਹੀ ਰਹਿੰਦਾ ਏ, ਮੁੰਡੇ ਕੁੜੀ ਦੇ ਰਿਸ਼ਤੇ ਦਾ ਵੀ ਫਿਕਰ ਹੀ ਰਹਿੰਦਾ ਏ। ਰਿਸ਼ਤੇ ਬਾਰੇ ਕੋਈ ਭਲਾ ਹੁਣ ਨਾਂ ਨਹੀਂ ਲੈਂਦਾ ਏ, ਆ ਰਿਸ਼ਤੇ ਬਾਰੇ ਕੋਈ ਭਲਾ ਹੁਣ ਨਾਂ ਨਹੀਂ ਲੈਂਦਾ ਏ। ਇਹ ਗੱਲ ਵੀ ਹੁਣ ਅਸਾਂ ਨੇ ਬਹਿ ਕੇ ਸੋਚ ਵਿਚਾਰੀ ਆ, ਚਾਰ ਪਿੰਡਾਂ ਦੇ ਵਿੱਚ ਜੋ ਚੱਲ ਪਈ ਨਵੀਂ ਬਿਮਾਰੀ ਆ, ਚਾਰ ਪਿੰਡਾਂ ਦੇ। ਗੋਹਾ ਗੰਦ ਪਰਾਲੀ ਵਿੱਚ ਖੂਹਾਂ ਦੇ ਘੋਲਣਗੇ, ਗੋਹਾ ਗੰਦ ਪਰਾਲੀ ਵਿੱਚ ਖੂਹਾਂ ਦੇ ਘੋਲਣਗੇ। ਮੁਸ਼ਕ ਮਾਰੂਗਾ ਪਾਣੀ ਤੇ ਵਿੱਚੋਂ ਗੈਸ ਨੂੰ ਟੋਲਣਗੇ, ਭਾਈ ਮੁਸ਼ਕ ਮਾਰੂਗਾ ਪਾਣੀ ਤੇ ਵਿੱਚੋਂ ਗੈਸ ਨੂੰ ਟੋਲਣਗੇ। ਪਿੰਡਾਂ ਵਿੱਚ ਆ ਲਾਉਂਦੇ ਪਤਾ ਨਹੀਂ ਕੀ ਦਿਲ ਧਾਰੀ ਆ, ਪਿੰਡਾਂ ਵਿੱਚ ਆ ਲਾਉਂਦੇ ਪਤਾ ਨਹੀਂ ਕੀ ਦਿਲ ਧਾਰੀ ਆ। ਚਾਰ ਪਿੰਡਾਂ ਦੇ ਵਿੱਚ ਜੋ ਚੱਲ ਪਈ ਨਵੀਂ ਬਿਮਾਰੀ ਆ, ਚਾਰ ਪਿੰਡਾਂ ਦੇ ਵਿੱਚ ਜੋ ਛਿੜ ਪਈ ਨਵੀਂ ਬਿਮਾਰੀ ਆ।
ਪਾਣੀ ਸੰਗ ਦੇ ਇੱਕ ਗਲਾਸ ਚ ਪਾਇਆ ਹੋਇਆ ਵਾ।
ਮੁਸ਼ਕਾਬਾਦ ਅਖਾੜੇ ਰੋਕਤੀ ਧਰਨਾ ਲਾ ਦਿੱਤਾ, ਮੁਸ਼ਕਾਬਾਦ ਅਖਾੜੇ ਰੋਕਤੀ ਧਰਨਾ ਲਾ ਦਿੱਤਾ।
ਖਾਲੀ ਗਲਾਸ ਚੱਕ ਲਾ। ਉਹ ਬੁੜੀ
ਏਕਾ ਕਰਕੇ ਲੋਹੇ ਉੱਤੇ ਲਕੀਰ ਨੂੰ ਵਾਹ ਦਿੱਤਾ, ਬਈ ਏਕਾ ਕਰਕੇ ਲੋਹੇ ਉੱਤੇ ਲਕੀਰ ਨੂੰ ਵਾਹ ਦਿੱਤਾ। ਪਿੰਡ ਦਾ ਏਕਾ ਉਹਨਾਂ ਨੇ ਹਿੰਮਤ ਨਾ ਹਾਰੀ ਆ, ਚਾਰ ਪਿੰਡਾਂ ਦੇ ਵਿੱਚ ਜੋ ਛਿੜ ਪਈ ਨਵੀਂ ਬਿਮਾਰੀ ਆ, ਚਾਰ ਪਿੰਡਾਂ ਦੇ ਵਿੱਚ ਜੋ ਛਿੜ ਪਈ ਨਵੀਂ ਬਿਮਾਰੀ ਆ।
ਇੱਧਰ ਰੱਖ ਦੋ, ਮੁੰਡੇ ਚੱਕ ਲੈਂਦਾ।
ਪਿੰਡ ਭੂੰਦੜੀ ਲੱਗਦੀ ਉਹ ਵੀ ਭਈ ਰਕਵਾਉਣੀ ਏ, ਪਿੰਡ ਭੂੰਦੜੀ ਲੱਗਦੀ ਉਹ ਵੀ ਭਈ ਰਕਵਾਉਣੀ ਏ। ਪੱਤਰਕਾਰ ਆ ਕਹਿੰਦੇ ਅਸੀਂ ਇੱਕ ਫਿਲਮ ਬਣਾਉਣੀ ਏ, ਬਈ ਪੱਤਰਕਾਰ ਆ ਕਹਿੰਦੇ ਅਸੀਂ ਇੱਕ ਫਿਲਮ ਬਣਾਉਣੀ ਏ। ਸੱਚ ਆਖਦਾ ਭੂੰਦੜੀ ਤੋਂ ਅਣਜਾਣ ਲਖਾਰੀਆ, ਸੱਚ ਆਖਦਾ ਭੂੰਦੜੀ ਤੋਂ ਅਣਜਾਣ ਲਖਾਰੀਆ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਗੰਦੀ ਫੈਕਟਰੀ ਬੰਦ ਕਰੋ, ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰਾ ਕੇ ਹਟਾਂਗੇ, ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰਾ ਕੇ ਹਟਾਂਗੇ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਸਾਡਾ ਚਾਰੇ ਪਿੰਡਾਂ ਦਾ ਏਕਾ ਜਿੰਦਾਬਾਦ, ਚਾਰੇ ਪਿੰਡਾਂ ਦਾ ਏਕਾ ਜਿੰਦਾਬਾਦ। ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰੋ, ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰੋ, ਪ੍ਰਦੂਸ਼ਿਤ ਗੈਸ ਫੈਕਟਰੀ ਬੰਦ ਕਰੋ। ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ। ਇੱਕ ਮੇਰੀ ਛੋਟੀ ਬੇਨਤੀ ਆ ਵੀਰਾਂ ਨੂੰ, ਸਾਡਾ ਪਿੱਛੇ ਤੋਂ ਬੀਬੀਆਂ ਭੈਣਾਂ ਬਹੁਤ ਆ ਰਹੀਆਂ ਨੇ, ਆਪਣਾ ਇਕੱਠ ਵੱਧ ਰਿਹਾ। ਇਹ ਜੋ ਫੈਕਟਰੀ ਲੱਗ ਰਹੀ ਆ, ਆਪਾਂ ਨੂੰ ਪਤਾ ਹੈ ਹਵਾ ਵੀ ਦੂਸ਼ਿਤ ਕਰ ਰਹੀ ਆ, ਨੀਚੇ ਪਾਣੀ ਵੀ ਖਰਾਬ ਕਰ ਰਹੀ ਆ। ਸਰਕਾਰਾਂ ਦੇ ਪ੍ਰਸ਼ਾਸਨ ਪਤਾ ਨਹੀਂ ਕਿਹੜੀ ਨੀਂਦ ਸੁੱਤਾ ਪਿਆ। ਮੈਂ ਕਹਿੰਦਾ ਨਿੱਕੇ ਨਿੱਕੇ ਬੱਚੇ ਬੈਠੇ ਆ, ਸਾਡੀ ਸਰਕਾਰ ਜਾਂ ਪ੍ਰਸ਼ਾਸਨ ਨੂੰ ਸ਼ਰਮ ਹੋਣੀ ਚਾਹੀਦੀ ਆ, ਜਿਨ੍ਹਾਂ ਨੇ ਆਹ ਉਮਰ ਦੇ ਵਿੱਚ ਘਰੇ ਬਹਿ ਕੇ ਸਕੂਲ ਦਾ ਕੰਮ ਕਰਨਾ, ਛੁੱਟੀਆਂ ਦਾ ਮਿਲਿਆ ਹੋਇਆ, ਉਹ ਵਿਚਾਰੇ ਧਰਨੇ 'ਤੇ ਬੈਠੇ ਆ। ਉਹ ਵੀ ਆਪਦੀ ਦੇਖ ਹੋਂਦ ਵੀ ਜੇ ਫੈਕਟਰੀਆਂ ਗੰਦੀਆਂ ਲੱਗਦੀਆਂ, ਸਾਡੀ ਹਵਾ ਪਾਣੀ ਦੂਸ਼ਿਤ ਹੋ ਜਾਣਾ। ਜਿਵੇਂ ਕਿ ਰਾਜਪੂਤਾ ਢਾਲੀ ਬਿਲਕੁਲ ਲੱਗੀ ਹੋਈ ਆ, ਆਪਾਂ ਨੂੰ ਪਤਾ ਉੱਥੇ ਰੋਟੀ ਖਾਣੀ ਮੁਸ਼ਕਲ ਆ ਵੀਰੋ।
ਆਪਣਾ ਮੁਸ਼ਕਾਬਾਦ ਤੋਂ ਸਾਥੀ ਆਏ ਆ, ਪਿੰਡ ਲੋਕ ਮੁਸ਼ਕਾਬਾਦ, ਟੱਪਰੀਆਂ, ਖੀਰੀਆਂ ਦੇ ਇਲਾਕੇ ਦੇ ਲੋਕ, ਅਸੀਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਆ। ਹੁਣ ਬਾਈ ਮਰੀਕ ਤੇ ਗੁਰਤੇਜ ਦਾ ਬੈਠਾ ਉਹ ਯਾਰ, ਜਲਦੀ ਸਟੇਜ ਤੇ ਆ ਜਾਓ, ਤੁਹਾਡੀ ਕੋਈ ਜ਼ਿੰਮੇਵਾਰੀ ਥੋਪੀ ਆ ਤੁਹਾਨੂੰ ਵੀਰੋ। ਆ ਗੱਲਾਂ ਫੇਰ ਕਰ ਲਿਓ, ਇੱਧਰ ਆ ਜਾਓ। ਰੂਪ ਸਿੰਘ ਵੀ ਆ ਗਏ, ਇੱਧਰ ਹੋ ਜਾਓ ਬਾਈ। ਗੁਰਤੇਜ ਸਿੰਘ ਕੋਲੇ ਹੋ ਜਾਓ। ਰੂਪ ਸਿੰਘ ਜੀ, ਗੁਰਤੇਜ ਸਿੰਘ, ਰੂਪ ਸਿੰਘ ਤੁਹਾਨੂੰ ਕਹਿੰਦੇ ਪ੍ਰਦੂਸ਼ਿਤ ਗੈਸ ਫੈਕਟਰੀਆਂ ਬੰਦ ਕਰਾ ਕੇ ਰਹਾਂਗੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ! ਲੋਕਾਂ ਦੀ ਗੱਲ ਨਾ ਸੁਣਨ ਵਾਲਾ ਪ੍ਰਸ਼ਾਸਨ ਮੁਰਦਾਬਾਦ! ਗੰਦੀਆਂ ਫੈਕਟਰੀਆਂ ਬੰਦ ਕਰੋ! ਗੰਦੀਆਂ ਫੈਕਟਰੀਆਂ ਬੰਦ ਕਰੋ! ਲੋਕ ਆਵਾਜ਼ ਜਿੰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਹੁਣ ਆਪਾਂ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਆ, ਮੈਟ ਵਾਲੇ ਵੀਰਾਂ ਨੂੰ ਬੇਨਤੀ ਹੈ, ਜੇ ਮੈਟ ਰਹਿ ਗਏ ਆ ਤਾਂ ਮਗਰ ਵਿਛਾ ਦਿਓ, ਲੰਮਾ ਕਰ ਲਓ ਇਹਨੂੰ। ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਤੁਸੀਂ ਸਾਰੇ ਉਸ ਪ੍ਰਦੂਸ਼ਿਤ ਗੈਸ ਫੈਕਟਰੀਆਂ ਦੇ ਸਤਾਏ ਲੋਕ ਹੋ, ਜਿਹੜੇ ਮਹੀਨਾ ਮਹੀਨਾ, ਡੇਢ ਡੇਢ, ਢਾਈ ਢਾਈ ਮਹੀਨੇ ਤੋਂ ਬੈਠੇ ਹੋ ਤੇ ਕੁਝ ਥਾਵਾਂ ਤੇ ਤੁਹਾਡੇ ਸ਼ਹਿਰ ਨੇ ਉਹ ਫੈਕਟਰੀਆਂ ਚੱਲਣ ਨਹੀਂ ਦਿੱਤੀਆਂ। ਜਿਵੇਂ ਭੂੰਡੀ ਫੈਕਟਰੀ ਦੇ ਮੂਹਰੇ ਧਰਨਾ ਢਾਈ ਮਹੀਨੇ ਹੋ ਗਏ, ਐਵੇਂ ਹੀ ਅਖਾੜੇ ਜਿਹੜਾ ਧਰਨਾ ਲੱਗਾ ਹੈ, ਉਹਨਾਂ ਨੇ ਪਿਛਲੀ ਦਿਨਾਂ 'ਚ ਸ਼ਰਾਰਤ ਕੀਤੀ ਸੀ, ਸੀਮੈਂਟ ਦਾ ਟਰੱਕ ਲਿਆ ਕੇ ਅੰਦਰ ਨੂੰ ਆਉਂਦੀ, ਪਰ ਲੋਕਾਂ ਨੇ ਆਪੇ ਕੇ ਨਾਕਾਮ ਬਣਾ ਦਿੱਤੀ ਹੈ। ਮੁਸ਼ਕਾਬਾਦ।